ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਲੈ ਕੇ ਮਿੱਤਰੋ ਤੁਹਾਨੂੰ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਝੰਡਿਆਣਾ ਗਰਬੀ ਦੇ ਵਿੱਚ। ਝੰਡਿਆਣਾ ਗਰਬੀ ਪਿੰਡ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ। ਤੇ ਜਦੋਂ ਤੁਸੀਂ ਝੰਡਿਆਣੇ ਗਰਬੀ ਪਿੰਡ ਦੇ ਵਿੱਚ ਆ ਕੇ ਕੋਟਲੇ ਵਾਲੇ ਮੋੜ ਤੋਂ ਥੋੜਾ ਜਿਹਾ ਅੱਗੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਕੇ ਪਿੰਡ ਦੀ ਫਿਰਨੀ ਦੇ ਉੱਤੇ ਹੀ ਗੁਰਦੁਆਰਾ ਦੇ ਸਾਹਿਬ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਤੁਹਾਨੂੰ ਬਾਹਰ ਇੱਟਾਂ ਪਈਆਂ ਦਿਸੀਆਂ ਹੋਣਗੀਆਂ ਮਿੱਤਰੋ, ਢੇਰੀਆਂ ਲੱਗੀਆਂ ਹੋਈਆਂ ਪੁਰਾਣੀਆਂ ਇੱਟਾਂ ਦੀਆਂ। ਉਹਨਾਂ ਇੱਟਾਂ ਦੇ ਸੈਂਟਰ ਦੇ ਵਿਚਾਲੇ ਕਰਕੇ ਬਾਈ ਦਾ ਗੇਟ ਆ। ਲਖਵੀਰ ਸਿੰਘ ਲੱਖੇ ਬਾਈ ਦੇ ਘਰੇ ਆ। ਕੋਲੇ ਜਿਹੜੀ ਬਾਈ ਨੇ ਪਰਾਲੀ ਡੰਪ ਕੀਤੀ ਹੋਈ ਹੈ ਮਿੱਤਰੋ। ਤੇ ਬਾਈ ਦੇ ਕੋਲੇ ਇੱਕ ਮੈਂਹ ਵਿਕਾਊ ਆ, ਬਹੁਤ ਚੰਗੇ ਕੱਦ ਕਾਠ ਵਾਲੀ, ਜਾਣੀ ਕਹਿਣ ਤੋਂ ਭਾਵ ਇਹ ਆ ਵੀ ਨਾ ਹੀ ਮੈਂਹ ਦਾ, ਵੈਸੇ ਦੇਖਣ ਨੂੰ ਝੋਟਾ ਹੀ ਲੱਗਦਾ ਕਰਮ ਵਾਲਾ ਮਿੱਤਰੋ, ਇੰਨੀ ਕੁ ਪਲੀ ਸੰਭੀ ਆ। ਕਿੰਨੇ ਦੁੱਧ ਦੀ ਰਿਕਾਰਡ ਆ ਇਹਦਾ, ਕਿੰਨਵਾਂ ਸੂਆ ਸੂੰਦੀ, ਉਹ ਸਾਰੀ ਜਾਣਕਾਰੀ ਬਾਈ ਲੱਖੇ ਤੋਂ ਲੈ ਦਿੰਦਾ ਤੁਹਾਨੂੰ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖੋ। ਸਤਿ ਸ਼੍ਰੀ ਅਕਾਲ ਲੱਖੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਕੀ ਹਾਲ ਆ ਵੱਡੇ? ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਲੱਖੇ ਬਾਈ, ਘਰ ਤਾਂ ਆਪਾਂ ਦੱਸਤਾ ਤੁਹਾਨੂੰ ਹਨਾ, ਤੇ ਇਹ ਮੈਂਹ ਜਿਹੜੀ ਆਪਾਂ ਵੇਚਣੀ ਹੈ, ਇਹ ਕਿੰਨਵਾਂ ਸੂਆ ਵੱਡੇ ਬਾਈ?
ਹਾਂਜੀ ਹਾਂਜੀ। ਇਹ ਬਈ ਤੀਜਾ ਸੂਆ ਸੂਣੀ ਹੈ।
ਤੀਜਾ ਸੂਆ ਐਤਕੀ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਲੱਖੇ ਵੀਰੇ ਇਹਦੇ ਅਜੇ?
ਬਈ 2-4 ਦਿਨ ਜੀ ਬਸ ਸੂ ਪੂਗੀ, ਇਹ ਮੌਕੇ ਤੇ ਹੀ ਲਾਉਂਦੀ ਹੈ ਜਦ।
ਯਾਨੀ ਕਿ ਤਿਆਰ ਐਨ ਜਮਾਂ ਡਾਲਿਆਂ ਤੇ ਹੀ ਹੁੰਦੀ ਆ।
ਹਾਂ।
ਠੀਕ ਆ। ਅੱਛਾ ਲੱਖੇ ਵੀਰੇ, ਦੁੱਧ ਦਾ ਕੀ ਰਿਕਾਰਡ ਆ ਇਹਦਾ ਬਾਈ?
ਇਹਦਾ ਬਈ 17 ਲੀਟਰ ਆਪਾਂ ਚੋਇਆ ਹੋਇਆ।
17 ਲੀਟਰ ਦੁੱਧ ਆਪਾਂ ਚੋਇਆ ਹੋਇਆ।
ਹਾਂ।
ਚੋਣ ਚਾਣ ਚੰਗਾ ਨਿਕਲ ਵੱਡੇ ਬਾਈ ਉਹ?
ਹਾਂ, ਪੂਰਾ ਵਧੀਆ ਬਈ।
ਲੇਵਾ ਤਾਂ ਫਿਰ ਪੂਰਾ ਤਿਆਰ ਕਰ ਜਾਂਦੀ ਹੋਣੀ ਨਾ?
ਹਾਂਜੀ ਹਾਂਜੀ ਬਈ, ਮੌਕੇ ਤੇ ਕਰਦੀ ਹੈ ਪੂਰਾ ਤਿਆਰ ਲੇਵਾ।
ਪੂਰੇ ਤਿਆਰ ਵਾਲਾ ਜਦੋਂ ਮੌਕੇ ਠਾਹ ਜੋ ਹੋ ਜਾਂਦੀ, ਜਿਵੇਂ ਸੂਣਾ ਅੱਜ ਇੱਕ ਅੱਧੇ ਦਿਨ ਦੇ ਵਿੱਚ ਹਨਾ, ਉਦੋਂ ਫਿਰ ਪੂਰੀ ਬਣ ਜਾਂਦੀ ਹੋਣੀ।
ਹਾਂ, ਇੱਕ ਅੱਧਾ ਦਿਨ ਪਹਿਲਾਂ।
ਸੂਣ ਤੋਂ ਬਾਅਦ ਤਾਂ ਫਿਰ ਸੋਹਣੀ ਨਿਖਰੀ ਰਹਿੰਦੀ ਹੋਣੀ ਟਾਈਮ ਤੋਂ ਟਾਈਮ।
ਬਿਲਕੁਲ ਬਈ। ਹਾਂਜੀ ਹਾਂ, ਵਧੀਆ ਵਧੀਆ ਬਈ।
ਅੱਛਾ, ਜੇ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਓਕੇ ਜਮਾਂ ਮੈਂਹ ਵੀਰੇ?
ਹਾਂ ਬਈ, ਜਮਾਂ ਓਕੇ ਜੀ।
ਸੀਲ ਠੰਡੀ ਤਾਂ ਦਿੱਖ ਲੱਗੀ ਜਾਂਦੀ ਆ।
ਪੂਰੀ ਵਧੀਆ ਵੀਰੇ, ਓਕੇ ਆ, ਗਾਰੰਟੀ ਆਪਣੀ ਸਹੀ ਆ।
ਹਾਂ, ਠੀਕ ਆ ਵੱਡੇ ਬਾਈ। ਤੇ ਅੱਛਾ, ਹੋਰ ਕੋਈ ਥਣ ਪਾਰ ਓਕੇ ਜਮਾਂ ਵੀਰੇ?
ਨਾ ਨਾ, ਜਮਾਂ ਓਕੇ ਬਈ।
ਠੀਕ ਹੈ ਵੀਰੇ, ਰੇਟ ਕੀ ਰੱਖਾਂਗੇ ਵੱਡੇ ਬਾਈ ਆਪਾਂ ਇਹਦਾ?
ਰੇਟ ਬਈ ਇਹਦਾ 1,42,000।
1,42,000 ਰੁਪਏ। ਮਾਣ ਤਾਣ ਥੋੜਾ ਬਹੁਤਾ ਵੀਰੇ?
ਹਾਂ, ਮਾਨਤਾ ਨਾ ਬਾਈ ਜੀ ਕਰ ਦਾਂਗੇ।
ਹਾਂਜੀ
ਆਪਾਂ ਘਰ ਦੀ ਮੱਝ, ਆਪਾਂ ਝੋਟੀ ਲਿਆਂਦੀ ਸੀ ਹਰਿਆਣੇ ਤੋਂ, ਜੀਂਦ ਤੋਂ।
ਜੀ ਤੋਂ, ਠੀਕ ਹੈ ਵੀਰੇ।
ਹਾਂ, ਹਰਿਆਣੇ ਦੀ ਮੱਝ ਆ ਇਹ।
ਇਹ ਹਰਿਆਣੇ ਦਾ, ਇਹਦਾ ਪਿਛੋਕੜ ਜਿਹੜਾ ਹਰਿਆਣੇ ਦਾ।
ਬਿਲਕੁਲ ਬਾਈ।
ਠੀਕ ਹੈ ਵੱਡੇ ਬਾਈ, ਠੀਕ ਹੈ। 17 ਲੀਟਰ ਦੁੱਧ ਆਪਾਂ ਘਰੇ ਹੱਥੀਂ ਚੋਇਆ ਹੋਇਆ।
ਹਾਂਜੀ, ਚੋਇਆ ਹੋਇਆ ਜੀ।
ਠੀਕ ਹੈ ਵੱਡੇ ਬਾਈ, ਠੀਕ ਹੈ। ਤੋਰ ਦਈਏ ਵੀਰੇ ਮਾੜੀ ਜੀ, ਦਿਖਾ ਦਈਏ, ਤੋਰ ਦੇ ਵੀਰੇ ਮਾੜਾ ਜਿਹਾ।
ਹਾਂਜੀ ਹਾਂਜੀ, ਤੋਰ ਦਿੰਦੇ।
ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਪ੍ਰੋਪਰ ਸੂਣਾ ਵਾ, ਬਸ ਤਿਆਰ। ਜਦੋਂ ਮੰਨ ਲਾ ਇੱਕ ਅੱਧਾ ਦਿਨ ਲੈਂਦੀ, 2-4 ਦਿਨ ਲੈਂਦੀ, ਉਦੋਂ ਇਹਦੀ ਤਿਆਰੀ ਹੁੰਦੀ ਹੈ ਕਰਮ ਵਾਲੀ ਸੂਣ ਦੀ। ਕਰਮ ਵਾਲੀ ਮਿੱਤਰੋ, ਸੋਹਣੇ ਥਣ ਲੇਵੇ ਦੇ ਵਿੱਚ ਆ, ਚੰਗੀ ਬਣਾਵਟ ਵਾਲੀ ਆ, ਚੰਗੀ ਪਲੀ ਸੰਭੀ, ਵਜਨ ਵਜੂਦ ਵਾਲੀ ਮੈਂਹ ਆ ਵੀਰੇ। ਜਿਹੜੇ ਭਰਾ ਨੂੰ ਚਾਹੀਦੀ ਆ, ਨੰਬਰ ਆਪਾਂ ਲੱਖੇ ਬਾਈ ਦਾ ਲੈ ਦਿਆਂਗੇ, ਸਕਰੀਨ ਦੇ ਉੱਤੇ ਲਾ ਦਿਆਂਗੇ, ਉਹ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਆ ਜੇ। ਪੂਰੀ ਪਲੀ ਸੰਭੀ ਆ, ਕਹਿਣ ਤੋਂ ਭਾਵ ਆ ਵੀ ਦੇਖਣ ਨੂੰ ਹੀ ਮੈਂਹ ਲੱਗਦੀ ਆ, ਉਵੇਂ ਮਿੱਤਰੋ ਰੂਪ ਧਾਰਨ ਦਾ ਝੋਟਿਆਂ ਵਾਲਾ ਹੀ ਆ ਤੇ ਤਿਆਰ ਮੌਕੇ ਤੇ ਹੋ ਜਾਂਦੀ। ਵੀਰੇ ਮਾੜਾ ਸਾਈਡ ਦੇ। ਬਹੁਤ ਸੋਹਣੀ ਜਿਹੜੀ ਆ ਥੱਲੋਂ ਨਿਖਰ ਜਾਂਦੀ ਕਰਮਾਂ ਵਾਲੀ ਬਈ।
ਸਿੰਗ ਤੇ ਨਾ ਜਾਇਆ ਜੇ, ਮੈਂਹ ਦੀ ਬਾਡੀ ਬਣਤਰ ਆ, ਆ ਕੇ ਮੈਂਹ ਦੇਖ ਲਓ ਵੀ ਮਿੱਤਰੋ। ਪਿਕਅਪ ਗੱਡੀ 'ਚ ਜਾਣ ਵਾਲੀ ਆ, ਛੋਟੀ ਹਾਥੀ ਵਾਲੀ ਝਾਲ ਨਹੀਂ ਝੱਲਣੀ ਇਹਨੇ, ਕਿਉਂਕਿ ਇੰਨੀ ਕੁ ਮਾਲਾ ਪਲੀ ਸੰਭੀ ਹੋਈ, ਇੰਨੇ ਕੁ ਵਜਨ ਦੇ ਵਿੱਚ ਆ। ਲੇਵਾ ਲੂਵਾ ਬਹੁਤ ਚੰਗਾ ਤਿਆਰ ਕਰਦੀ ਆਉਂਦੀ ਆ। ਬਾਕੀ ਬਾਈਆਂ ਦਾ ਜਦੋਂ ਸੂ ਪੈਂਦੀ ਆ, ਇਹ ਅਕਸਰ ਹੀ ਗੱਲ ਆ, ਜਿਹੜੀ ਮੈਂਹ ਮੌਕੇ ਤੇ ਤਿਆਰ ਹੁੰਦੀ ਆ ਨਾ ਮਿੱਤਰੋ, ਉਹ ਦੁੱਧੋਂ ਖਰੀ ਹੁੰਦੀ ਆ। ਇਹ ਆਮ ਹੀ ਮੈਂਹ ਵੇਖਣ ਨੂੰ ਵੇਖੀ ਆ ਗੱਲ, ਜਿਹੜੀ ਮੈਂਹ ਮੌਕੇ ਤੇ ਠਾਹ ਜਮਾਂ ਤਿਆਰ ਹੋਵੇ ਨਾ, ਉਹ ਦੁੱਧੋਂ 100% ਹੀ ਖਰੀ ਹੁੰਦੀ ਆ। ਪਰ ਫਿਰ ਵੀ ਹਰ ਇੱਕ ਪੱਖ ਤੋਂ ਵੀਰੇ ਤਸੱਲੀ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ, ਤੁਸੀਂ ਆਪ ਕਰਨੀ ਆ, ਤੁਹਾਡੀ ਜੇਬ ਚੋਂ ਪੈਸੇ ਨਿਕਲਣੇ ਆ। 1,42,000 ਰੁਪਈਆ ਇਹਦੀ ਡਿਮਾਂਡ ਆ। ਮੌਕੇ ਤੇ ਆਏ ਗਏ ਭਰਾ ਦਾ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਲੱਖੇ ਵੀਰੇ, ਨੰਬਰ ਕਿੰਨਾ ਆ ਗਿਆ ਆਪਣਾ?
ਬਾਈ ਜੀ, 99146 29297।
ਜੀ। 99146 29297।
ਇੱਕ ਨੰਬਰ ਹੋਰ ਹੈ 88024 00097।
ਜੀ। ਇੱਕ ਵਾਰੀ ਦੋਵੇਂ ਨੰਬਰ ਫੇਰ ਬੋਲ ਦਈਏ ਰਿਪੀਟ ਵੀਰੇ।
99146 29297।
ਜੀ। ਜੀ।
88024 00097।
ਜੀ। ਜੀ, ਇਹਨਾਂ ਨੰਬਰਾਂ ਤੇ ਬਾਈ ਤੁਸੀਂ ਬਾਈ ਨਾਲ ਕਰਨਾ ਵਾ ਰਾਬਤਾ ਕਾਇਮ। ਲਖਵੀਰ ਸਿੰਘ ਲੱਖੇ ਬਾਈ ਦੇ ਘਰੇ ਆਉਣਾ ਵਾ, ਗੁਰਦੁਆਰਾ ਸਾਹਿਬ ਦੇ ਕੋਲੇ ਬਾਈ ਦਾ ਰੈਣ ਬਸੇਰਾ। ਵੱਡੀ ਨਿਸ਼ਾਨੀ ਆ, ਪਰਾਲੀ ਡੰਪ ਕੀਤੀ ਹੋਈ ਆ ਤੇ ਬੂਹੇ ਦੇ ਮੂਹਰੇ ਦੋਵੇਂ ਪਾਸੇ ਪੁਰਾਣੀਆਂ ਇੱਟਾਂ ਪਈਆਂ ਹੋਈਆਂ, ਸੈਂਟਰ ਦੇ ਵਿਚਾਲੇ ਬਾਈ ਦਾ ਵੱਡਾ ਗੇਟ ਆ। ਤੇ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਉਹਦੇ ਘਰੇ ਖੜਾ ਮਿਲੂਗਾ ਤੁਹਾਨੂੰ ਆ 3630 ਟਰੈਕਟਰ। ਇਹ ਨਿਸ਼ਾਨੀਆਂ ਹੁੰਦੀਆਂ ਬਾਈ, ਜਾਣਕਾਰੀ ਲਈ ਨੰਬਰ ਸਕਰੀਨ ਤੇ। ਮਿੱਤਰੋ, ਇਹ ਅੱਜ ਦੀ ਵੀਡੀਓ ਦੇ ਵਿੱਚ ਜਾਨਵਰ ਸੀ। ਹੋਰ ਵੀਡੀਓ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।
ਹਾਂ ਹਾਂ।